ਮਾਤਾ। ਸਾਰਾ ਦਿਨ ਹਵੇਲੀ ਹੀ ਰਹਿਣਾ? ਮੈਂ ਤੈਨੂੰ ਘਰੇ ਲੱਭੀ ਜਾਣ ਡਿਆ।
ਮੈਂ ਤੇ ਘਰ ਗਈ ਸੀ, ਚਾਹ ਬਣਾ ਕੇ ਪੀ ਆਈ, ਤੇਰੇ ਵਾਸਤੇ ਰੱਖ ਆਈ। ਤੂੰ ਕੀ ਪਤਾ ਕਿੱਥੇ ਗਿਆ ਸੀ ਅੱਜ?
ਮੈਂ ਪਿੰਡ 'ਚ ਗਿਆ, ਕਿਸੇ ਦੇ ਘਰ ਗਿਆ ਸੀ, ਕੰਮ ਸੀ।
ਤੇ ਮਹਾਰਾਣੀ ਆਈ ਨਹੀਂ ਆ? ਦਵਾਈ ਲੈਣ ਗਈ ਕਦੋਂ ਦੀ।
ਉਹ ਦਵਾਈ ਦਾ ਤਾਂ ਮੈਨੂੰ ਪਤਾ ਨਹੀਂ ਆ, ਉਹ ਤੇ ਪ੍ਰੀਤ ਦੇ ਪਿੰਡ ਪਹੁੰਚੀਆਂ ਵਾ।
ਹਾਂ, ਹਾਏ ਵੇ, ਵੇ ਇੱਧਰ ਹੋ, ਮੇਰੀ ਗੱਲ ਸੁਣ। ਫੇਰ ਖਣ ਗਈ ਉਹਦੇ ਨਾਲ ਉੱਥੇ? ਲੜਾਈ ਉਹਨਾਂ ਦੇ ਘਰ ਅੱਗੇ ਪਈ ਆ ਤੇ ਤੈਨੂੰ ਨਹੀਂ ਪਤਾ ਵੀ ਮੈਂ ਨਾਲ ਜਾਵਾਂ? ਨਹੀਂ ਸੀ ਜਾਣਾ ਤੇ ਮੈਨੂੰ ਮਰ ਲੈਣ ਦਿੰਦਾ, ਮੈਂ ਚੱਲ ਜਾਂਦੀ, ਮੈਂ ਉਹਦੇ ਨਾਲ ਮਰ ਜਾਂਦੀ। ਕਿਉਂ ਅੱਤ ਚੁੱਕੀ ਤੂੰ? ਭੂਏ ਇੰਨਾ ਚੜਾਇਆ ਵੀ ਤੇਰਾ ਕੱਖ ਨਹੀਂ ਹਾਲ ਤੇਰਾ ਇਹੋ ਜਿਹੇ ਦਾ।
ਕੀ ਕਹਿੰਦਾ ਮਾਤਾ? ਆਂਦੀ ਮੈਂ ਜਾਣਾ। ਮੈਂ ਜਾ, ਹੁਣ ਦਵਾਈ ਲੈਣ ਜਾਣਾ, ਮੈਨੂੰ ਹੋਰ 100 ਕੰਮ ਹੁੰਦੇ।
ਵੇ ਸਾਰੀ ਰਾਤ ਮੇਰੇ ਲਾਗੇ ਘੜਾੜੇ ਮਾਰਦੀ ਰਹੀ, ਫੂਕਾਂ ਮਾਰਦੀ ਰਹੀ ਤੇ ਮੈਂ
ਉਹ ਆਂਦੀ ਮੇਰੇ ਪੀੜ ਹੁੰਦੀ ਆ, ਸੁੱਤੀ ਨਹੀਂ ਸਾਰੀ ਰਾਤ।
ਆਹ ਤੇਰੀਆਂ ਗੱਲਾਂ ਨੇ ਉਹਨੂੰ ਆ ਭੂਏ ਚੜਾਏ ਆ। ਜਿਹੜੇ ਤੂੰ ਬੱਕੜ ਪਕੜ ਕਰਦਾ ਨਾ ਮੇਰੇ ਗਾੜੀ, ਉਹਦੇ ਗਾੜੀ ਕਰਿਆ ਕਰ ਤੇ ਆਪੇ ਹਟ ਜੂਗੀ ਉਹ।
ਮੈਨੂੰ ਤਾਂ ਇਹੀ ਗੱਲ ਕਹੀ ਦਵਾਈ ਲੈਣ ਚੱਲੀ ਆ, ਹੋਰ ਕੁਛ ਨਹੀਂ ਕਿਹਾ।
ਇਹੋ ਗੱਲਾਂ ਕਰਦਾ ਰਹੀਂ ਚੰਗਾ। ਮੇਰੀ ਗੱਲ ਸੁਣ, ਕਿਉਂ ਮੈਨੂੰ ਭੈਣ ਕੋ ਤੇ ਪਿੰਦਰ ਸੋਂ ਕੋ ਬੁਰਾ ਬਣਾਉਣਾ? ਕਿਉਂ ਸਵਾਹ ਪਾਉਣੀ ਮੇਰੇ ਸਿਰ ਤੇ? ਤੂੰ ਆਪ ਤੂੰ ਚੰਗਾ ਭਲਾ ਪਰੇ ਹੋ ਜਾਣਾ ਵਾ।
ਮਾਤਾ, ਮੈਂ ਕੀ ਕਰਾਂ ਇਹ ਜਨਾਨੀ ਦਾ? ਜੇ ਕੁੱਟਦਾ ਮਾਰਦਾ ਤਾਂ ਵੀ ਚੰਗਾ ਲੱਗਦਾ, ਤਾਂ ਵੀ ਬੁਰਾ ਲੱਗਦਾ। ਕੀ ਇਹਨੂੰ ਕਵਾਂ ਤੇ ਕੀ ਨਾ ਕਵਾਂ।
ਵੇ ਤਿਆ ਕੰਧ ਨੂੰ ਮਾਰ ਲਿਆ ਪਿਆ ਇਹੋ ਜਿਹੀ ਨੂੰ। ਵੇ ਉਹਨਾਂ ਤੇ ਇਹੋ ਹੀ ਕਹਿਣਾ ਵਾ ਵੀ ਮਾਸੀ ਜਿਹੜੀ ਸਹਿ ਦਿੰਦੀ ਆ, ਉਹਨੂੰ ਖਰੇ ਵਿਗਾੜਦੀਆਂ ਵਾ, ਚੁੱਕਣਾ ਦਿੰਦੀਆਂ, ਸਵਾਹ ਪਾ ਦਿਓ ਮੇਰੇ ਸਿਰ ਤੇ ਪਾਓ, ਨਾਲੇ ਉਹਨਾਂ ਕੋ ਪਵਾਓ।
ਝੂਠ ਬੋਲ ਕੇ ਜਾਂਦੀ, ਮੈਂ ਕੀ ਕਰਾਂ?
ਵੇ ਮੈਂ ਤੇ ਕਹਿੰਨੀ ਆ, ਵੇ ਮਾਂ ਪਿਓ ਇਹਦਾ ਹੁੰਦਾ ਤੇ ਉਹਨੂੰ ਸੁਣਾ ਦਿੰਦੀ ਕੋਈ ਵੀ ਇਹਨੂੰ ਸਮਝਾਓ ਆਣ ਕੇ। ਹੁਣ ਭਰਜਾਈ ਆ, ਹੁਣ ਉਹਨੂੰ ਕਵਾਂ ਵੀ ਆਣ ਕੇ ਤੇ ਖਾਨੇ 'ਚ ਪਾ, ਗੱਲ ਪਾ। ਵੇ ਦੋ ਦਿਨ ਜਦੋਂ ਮੈਨੂੰ ਮੰਮੀ ਮੰਮੀ ਕਹਿ ਕੇ ਤੇ ਭਰਮਾ ਲੈਂਦੀ, ਜੇ ਮੈਂ ਖਿੱਚ ਕੇ ਰੱਖਦੀ ਆ। ਮੈਂ ਇਹਦਾ ਕੀ ਕਰਾਂ ਦੱਸ?
ਮਾਤਾ, ਮੈਂ ਵੀ ਕਿੰਨਿਆਂ ਕੁ ਨੂੰ ਕਵਾਂ? ਹੁਣ ਜੇ ਝੂਠ ਬੋਲ ਕੇ ਜਾਂਦੀ ਤੇ ਤੂੰ ਸਮਝਾਏਗਾ ਥੋੜਾ ਬਹੁਤਾ।
ਮੈਂ ਸਾਰੇ ਕੰਮ ਛੱਡ ਕੇ ਤੇ ਸਮਝਾਉਣ ਬਹਿ ਜਾਂਦੀ ਆ।
ਚੱਲ, ਤੇਰੇ ਨਾਲ ਵੀ ਕੋਈ ਫਾਇਦਾ ਨਹੀਂ ਗੱਲ ਕਰਨ ਦਾ।
ਚੰਗਾ। ਅੱਛਾ, ਤੇ ਤੁਸੀਂ ਦੋਵੇਂ ਜਾਣੇ ਗੱਲਾਂ ਹੀ ਕਰਦੇ ਰਿਹਾ ਕਰੋ ਹਾਂ। ਇੱਕ ਤੇ ਇਹਨੇ ਇਹ ਘਰ ਚੰਗਾ ਹੋਵੇ ਤੇ ਦੂਜੇ ਨੂੰ ਲੋੜ ਹੀ ਨਹੀਂ ਕਹਿਣ ਦੀ। ਭੈਣ, ਆ ਮੈਂ ਕੀ ਸੁਣਨ ਡਈ ਹੁਣ? ਵੀ ਹੁਣ ਨੌਵਾਂ ਧੀਆਂ ਜਿਹੜੀਆਂ ਵਾ ਉਹ ਝੂਠ ਬੋਲਣ ਤੇ ਉਤਰ ਜਾਣ ਤੇ ਅਸੀਂ ਉਹ ਗੱਲ ਵੀ ਆਪਣੀ ਏਦਾਂ ਹੀ ਕੱਢ ਛੱਡੀ ਤੇ ਪ੍ਰੀਤ ਦੇ ਪਿੰਡ ਪਹੁੰਚੀਆਂ ਹੀ ਦੋਵੇਂ ਜਣੀਆਂ। ਤੇ ਏਦਾਂ ਦੀ ਹੈ ਹੀ ਹੈ ਹੀ ਚਵਲ, ਤੇ ਨਾਲ ਇਹਨੇ ਇਹਨੂੰ ਵੀ ਰਲਾ ਲਿਆ ਵਾ। ਫੇਰ ਨਾ ਕਿਹੋ ਵੀ ਹੁਣ ਬੁਰਿਆਂ ਬਣਨ ਵਾਲੀ ਗੱਲ ਆ ਗਈ, ਅੱਗੇ ਤੋਂ ਏਦਾਂ ਜ਼ਿੰਦਗੀ ਲੰਘ ਗਈ ਚੰਗੇ ਥਪਾਕ ਚ, ਕਿਉਂ ਪਿੰਦਰ ਸਿਆਂ? ਤੇ ਹੁਣ ਇਹਨਾਂ ਦੇ ਰੈ ਵਗ ਹੋ ਗਈਆਂ ਵਾ।
ਉਹ ਮਾਸੀ ਜੀ, ਜਿਹੜੀ ਤੁਸੀਂ ਆਹ ਗੱਲ ਕਹੀ ਆ ਨਾ ਵੀ ਤੁਹਾਡੀ ਤੇ ਹੈਗੀ ਹੈਗੀ ਸੀ ਤੇ ਇਹ ਨਾਲ ਰਲ ਗਈ, ਤੁਹਾਨੂੰ ਨਹੀਂ ਪਤਾ ਇਹ ਚਾਰ ਰੱਤੀਆਂ ਤੁਹਾਡੀ ਨਾਲੋਂ ਵੱਧ ਵਾ, ਘੱਟ ਨਹੀਂ ਆ ਜਿਹਨੂੰ ਤੁਸੀਂ ਸਮਝਦੇ ਹੋ। ਬਾਕੀ ਰਹੀ ਗੱਲ, ਤੁਹਾਡੀ ਨੂੰ ਤੇ ਖਾਣ ਪੀਣ ਦਾ ਲਾਲਚ ਹੋਊਗਾ ਨਾ, ਸਾਡੀ ਨੇ ਤੇ ਝੂਠ, ਫਰੇਬ, ਸਵਾਰਥ, ਪਤਾ ਨਹੀਂ ਹੱਦਾਂ ਹੀ ਬੰਨ ਪਾਰ ਕਰਤੀਆਂ ਉਹਨੇ।
ਹਾਏ ਹਾਏ ਪਿੰਦਰ ਸਿਆਂ, ਤੂੰ ਤੇ ਜ਼ਿਆਦਾ ਹੀ ਉਹ ਗੱਲ ਵੀ ਗੁੱਸੇ 'ਚ ਵਾ, ਕੀ ਹੋਇਆ ਵਾ?
ਸਾਡੀ ਆਪ ਹੁਦਰੀ ਹੋ ਗਈ ਆ, ਸਾਡੀਆਂ ਨਹੀਂ ਮੰਨਦੀ। ਤੂੰ ਏਦਾਂ ਕਰ, ਆਪਣੀ ਬਚਾ ਕੇ ਰੱਖੀਂ ਹੁਣ, ਉਹਨੇ ਉਹਨੂੰ ਹੀ ਇੱਥੇ ਚਾਟੇ ਲਾ ਲੈਣਾ।
ਉਹ ਮਾਤਾ, ਇਹ ਜਾਂਦੀ ਆ।
ਆਹੋ।
ਤੁਹਾਡੇ ਵਾਲੀ ਸਾਡੇ ਘਰ ਜਾਂਦੀ ਆ, ਉਹਨੂੰ ਨਾਲ ਤੁਰ ਲੈਂਦੀ ਆ।
ਨਾ ਕਾ ਤੋਰ ਬਦਬੜੀ ਤੋਰ ਲੈਂਦੇ ਆ।
ਲੈ ਵੇਖ ਲੈ।
ਕੀ ਪਤਾ ਜਨਾਨੀਆਂ ਦੇ ਕੀ ਗੱਲਬਾਤ ਹੁੰਦੀ ਆ।
ਰੱਬ ਚ ਮੇਰੀ ਹੋਵੇ ਤੇ ਤੁਰਦੀ ਆ।
ਤੇ ਤੁਸੀਂ ਕਿਉਂ ਖੁਦ ਹੀ ਛੁੱਟੀਆਂ ਦਿੱਤੀਆਂ?
ਤੇ ਤੂੰ ਡੱਕ ਕੇ ਰੱਖ।
ਉਹ ਨਹੀਂ ਡੱਕੀ ਰਹਿੰਦੀ, ਉਹ ਤੋਂ ਵੀ ਗਾਂਹ ਵਾ।
ਤੇ ਤੂੰ ਬੰਦਾ ਨਹੀਂ?
ਉਹ ਲੜੋ ਨਾ, ਆ ਲੈਣ ਦੋ ਅੱਜ।
ਤੂੰ ਬੰਦਾ ਨਹੀਂਗਾ?
ਮੈਂ ਤੇ ਛਿਤਰੌਲ ਕਰ ਦੇਣੀ ਮਾਸੀ ਵੇਂਦੀ ਰਵੀ ਭਾਵੇਂ, ਮੈਂ ਆਪਣੇ ਵਾਲੀ ਸਿੱਧਾ ਕਰਦਾ।
ਉਹ ਨੀ ਗੱਲ ਹੈਗੀ, ਚੰਗੇ ਨਹੀਂ ਲੱਗੀਦਾ, ਠੀਕ ਆ?
ਚੰਗੇ ਨਹੀਂ ਲੱਗੀਦਾ।
ਫਰਜ਼ ਬਣਦਾ। ਉਹ ਸਾਡੇ ਘਰ ਜਾਂਦੀ, ਉਹਨੂੰ ਚੁੱਕਿਆ ਤੁਰ ਪਾ ਨਾਲ ਮੇਰੇ, ਤੁਰ ਪਾ ਨਾਲ ਤੁਰ ਪੈਂਦੀ ਉਹ।
ਤੇ ਚੰਗੀ ਗੱਲ ਵਾ ਕਿ ਬਹੁਤ ਵਧੀਆ ਗੱਲ, ਤੈਨੂੰ ਛੁੱਟੀ ਦਿੱਤੀ ਆ ਤੇ।
ਵੇਖ ਪਿੰਦਰ ਸਿਆਂ, ਚਲੋ ਕਿੰਨੀ ਇਮਾਨਦਾਰੀ ਦੇ ਨਾਲ ਇੱਕ ਦੂਜਾ ਇਹੋ ਜਿਹਾ ਕਿਤੇ ਕੀਤਾ ਨਹੀਂ ਝੂਠ ਪਰਾ, ਤੇ ਇਹ ਤੇ ਹੁਣ ਝੂਠ ਪਰਾ ਤੇ ਆ ਗਈਆਂ ਵਾ। ਇਹਨਾਂ ਦਾ ਕੀ ਬਣੂ ਜੇ ਨਾ ਹੁਣ ਇਹਨਾਂ ਨੂੰ ਹੁਣ ਜੇ ਪੁੱਛੀਏ ਤੇ ਕਹਿਣਾ ਇਹਨਾਂ ਪੋਚੇ ਪਾ ਦੇਣੇ ਭੈਣ।
ਜਾਣਾ ਉੱਥੇ ਆ ਤੇ ਦੱਸਣਾ ਉੱਥੇ ਆ, ਆਹ ਕੁਛ ਇਹਨਾਂ ਚ।
ਹਾਂ।
ਟਾਈਮ ਹੀ ਬੜਾ ਹੋ ਗਿਆ ਵਾ।
ਆ ਨਵਾਂ ਧੀਆਂ ਵਾਲੇ ਲੱਛਣ ਵੇਖ ਲਓ ਇਹਨਾਂ ਦੇ ਪਿੰਦਰ ਸਿਆਂ।
ਕਿੱਥੇ ਗਏ?
ਉਹ ਦਵਿੰਦਰ ਨਾਲ ਗਈ ਹਾਂ ਦਵਾਈ ਲੈਣ।
ਕਿਹਨੂੰ ਪੁੱਛ ਕੇ ਗਈਆਂ?
ਬੀਜੀ ਨੂੰ।
ਕਿਸੇ ਨੇ ਨਹੀਂ ਮੈਨੂੰ ਪੁੱਛਿਆ। ਮੈਨੂੰ ਤਾਂ ਤੂੰ ਅਜੇ ਤੱਕ ਕੋਈ ਉੱਥੇ ਜਾਣ ਲੱਗੀ ਨਾ, ਫਿਰ ਮੈਨੂੰ ਕੋ ਪੁੱਛਣਾ ਤੂੰ?
ਨਹੀਂ ਭੈਣ, ਤੂੰ ਰਹਿਣ ਦੇ, ਮੈਂ ਆਪੇ ਪੁੱਛ ਲੈਣੀ।
ਮੈਨੂੰ ਨੀ ਦੱਸ ਕੇ
ਦਵਾਈ ਲੈਣ ਗਈ ਸੀ ਦਵਿੰਦਰ, ਪਿੰਦਰ ਸਿਆਂ ਮੈਨੂੰ ਪੁੱਛ ਕੇ ਗਈ।
ਅੱਛਾ, ਕਿੱਥੇ ਨਹੀਂ, ਕਿੱਥੇ ਗਏ ਸੀ ਦਵਾਈ ਲੈਣ?
ਝੂਠ ਮਾਰਦੀ ਆ।
ਸ਼ਹਿਰ।
ਕੀ ਦਿੱਤਾ ਉਹਨਾਂ? ਅਲਟਰਾਸਾਊਂਡ ਹੋਇਆ, ਕੀ ਹੋਇਆ ਵਾ ਦੱਸੋ।
ਹਾਂ, ਪਰਚੀ ਵਿਖਾਲ ਤੇ।
ਮੰਮੀ, ਜਿਹੜੇ ਸਟੋਰ ਤੋਂ ਆਪਾਂ ਦਵਾਈ ਲੈਨੇ ਆ ਨਾ, ਉਹ ਅੱਜ ਸਟੋਰ ਬੰਦ ਸੀ, ਨਾਲੇ ਉਹ ਲੈਸ ਕਰਕੇ ਦਿੰਦਾ ਵਾ, ਤੇ ਫਿਰ ਮੈਂ ਤਾਂ ਕਰਕੇ ਨੀ ਲਈ। ਮੈਂ ਕਿਹਾ ਚੱਲ ਜੋਬਨ ਨੂੰ ਨਾਲ ਲੈ ਜਾਊਂਗੀ ਤੇ ਲੈ ਆਉਂਗੀ।
ਜੋਬਨ ਨੂੰ ਇੱਕ ਵਾਰ ਪੁੱਛਿਆ?
ਉਹ ਚੱਲ ਠੀਕ ਆ, ਪਰਚੀ ਦੋ ਕਿੱਥੇ ਆ ਜਿਹੜੀ ਪਰਚੀ ਬਣਾਈ ਡਾਕਟਰ ਨੇ?
ਹਾਂ, ਪਰਚੀ।
ਚੱਲ ਉਹ ਤੇ ਡਾਕਟਰ ਨੇ ਦਿੱਤੀ ਹੋਣੀ ਆ।
ਉਹ ਪਰਚੀ ਉਹ ਮੈਡੀਕਲ ਸਟੋਰ ਵਾਲਾ ਦਾ ਸੀ ਵੀ ਜਿਹੜਾ ਬਾਹਰ ਹੁੰਦਾ ਵਾ, ਉਹ ਕਹਿੰਦਾ ਸੀ ਦੀਦੀ ਮੈਨੂੰ ਫੜਾ ਜਾਓ ਤੇ ਜਦੋਂ ਮੈਡੀਕਲ ਸਟੋਰ ਖੁੱਲੂਗਾ ਮੈਂ ਦਵਾਈ ਲੈ ਲਈ ਤੇ ਨੰਬਰ ਲੈ ਲਿਆ ਸੀ, ਕਹਿੰਦਾ ਤੈਨੂੰ ਫੋਨ ਲਾ ਦੂੰਗਾ ਤੇ ਆਣ ਕੇ ਦੋਵੇਂ ਜੀ ਲੈ ਜਿਓ।
ਅੱਛਾ।
ਹਾਂ।
ਚੱਲ ਠੀਕ ਆ, ਛੱਡੋ, ਮੋਬਾਈਲ ਦੇ ਆਪਣਾ।
ਆਹੋ, ਫੋਨ ਲਾਉਣਾ ਵਾ ਨਾਲੇ ਤੇ।
ਮੋਬਾਈਲ ਦੇ।
ਕੌਣ ਮੈਂ?
ਮੈਂ ਖੜਿਆ ਹੀ ਨਹੀਂ।
ਨਹੀਂ, ਤੂੰ ਦੇ ਫੋਨ ਆ।
ਮੈਂ ਖੜਿਆ, ਮੈਂ ਦਿੰਨੀ ਆ। ਆ ਵੇ ਫੋਨ ਮੰਮੀ, ਫੋਨ ਇੱਥੇ ਹੀ ਆ।
ਫੋਨ ਲਾਉਣਾ ਵਾ ਤੇ।
ਓਹੋ, ਦੂਜੀ ਜਿੱਪ ਚ ਹੋਣਾ। ਵੇਖੀ ਪ੍ਰੀਤ, ਖਰੇ ਤੇਰੇ ਪਰਸ ਚ ਪੈ ਗਿਆ ਈ ਉਹ।
ਮੋਬਾਈਲ ਕਿੱਥੇ ਗਿਆ?
ਹੈ ਨਹੀਂ ਆ। ਹਾਏ, ਦੁਕਾਨ ਤੇ ਰਹਿ ਗਿਆ ਹੋਣਾ ਈ ਅੜੀਏ।
ਮੈਂ ਦੱਸਦਾ ਵਾਂ ਕਿੱਥੇ ਆ ਮੋਬਾਈਲ ਤੁਹਾਡਾ। ਹੁਣ ਵੇਖਦੀ ਕੀ ਯਾਰ, ਆ ਬੈਗ ਜਿਹਾ ਪਾ ਕੇ ਮਾਸਟਰਾਂ ਜੀ ਬਣ ਕੇ ਤੁਸੀਂ, ਤੇਰੇ ਤੇ ਮੈਂ ਮੋੜ ਕੇ ਕਰਦਾ ਤੇਰਾ ਮੈਂ ਖਿਲਾੜ ਤੇਰਾ।
ਉਹ ਚੱਲ ਪਿੰਦਰ ਸਿਆ, ਏਦਾਂ ਨਹੀਂ ਕਰੀਦਾ।
ਉਹ ਤਾਂ ਮੈਂ ਇਹ ਤਾਂ ਮੈਂ ਉਹਦਾ ਜੁੰਡੇ ਚ ਖੋਲ ਦੇ।
ਪਿੰਦਰ ਸਿਆ ਨਾ ਕਰ।
ਉਹ ਮਾਸੀ ਮੇਰੀ ਗੱਲ ਸੁਣ, ਇਹਨੇ ਤਾਂ ਮੈਨੂੰ ਜੀਣ ਜੋਗਾ ਨਹੀਂ ਛੱਡਿਆ।
ਓਹੋ,
ਪਹਿਲਾਂ ਤਾਂ ਇਹਨੇ ਕੁੜੀ ਕਿੱਥੇ ਫਸਾਤੀ ਆਪਣੇ ਪੇਕੇ ਜਾ ਕੇ, ਉਹ ਨਸ਼ੇੜੀ ਜਿਹੜੇ ਗੱਲ ਲਾਤੀ।
ਛੱਡ, ਚੱਲ ਇੱਧਰ ਹੋ।
ਦੂਜੀ ਗੱਲ, ਕਿਹੜੀ ਜਨਾਨੀ ਆ ਜਿਹੜੀ ਆਪ ਜਾਵੇ ਬਾਜ਼ਾਰ ਤੇ ਜਾਵੇ ਪੇਕੇ ਵੜ ਜੇ ਜਾ ਕੇ,
ਮਾਰਾ
ਇਹਨਾਂ ਨੇ ਸਾਡਾ ਸਾਹ
ਹੈ?
ਤੂੰ ਚੁੱਪ ਕਰ।
ਛੱਡਿਆ ਕਿਤੇ।
ਇਹ ਦੱਸਦੀ ਕਿਹੜੇ ਜਾਂਦੀ ਕਿੱਥੇ ਆ?
ਨਹੀਂ ਵੱਜ ਲੈਂਦੇ।
ਇਹ ਸਤਿਆਨਾਸ਼ ਕਰਦਾ ਕਰਦਾ ਸਾਰਾ। ਉਹ ਤੂੰ ਰਹਿਣਾ ਇੱਥੇ ਤੇ ਜਾਣਾ ਜਾਂ ਚੁੱਕ ਆਪਣਾ ਬੋਰੀ ਬਿਸਤਰਾ ਤੇ ਨਿਕਲ ਜਾ ਘਰੋਂ ਮੇਰੇ, ਚੱਲ ਜਾ, ਦੌੜ ਜਾ ਤੂੰ।
ਹੈ ਤੇ ਸਜ਼ਾ ਇਹਨਾਂ ਦੀ ਏਦਾਂ ਦੀ ਆ, ਇਹਨਾਂ ਨੂੰ ਜਿੰਨਾ ਮਰਜ਼ੀ ਸਿਰ ਤੇ ਚੁੱਕਿਆ ਪੁੰਜੇ ਡਿੱਗ ਪਈ, ਦੇਖ ਲਓ ਕਿੰਨੀਆਂ ਗਿਰ ਗਈਆਂ।
ਵੇਖ। ਉਹ ਹੁਣ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡੀਆਂ।
ਹੈ
ਉਹ ਸਾਰੇ ਆਮ ਗਈਆਂ, ਆਪਣੇ ਪੇਕੇ ਚਲ ਗਈ ਉਹ, ਮੈਨੂੰ ਪਤਾ ਜਿਹਦੇ ਕਰ ਗਈ ਐ।
ਆਹ ਜਿਹੜੀ ਭੂਈ ਜੀ, ਇਹ ਭੂਈ ਜੀ ਜਿਹੜੀ ਨਾ, ਇਹ ਸਾਰਿਆਂ ਨੂੰ ਵੱਧ ਆ, ਤਿੱਖੀ ਬੜੀ ਤੇ ਤਿੱਖੀ ਉਹ ਵੀ ਬੜੀ
ਇਹ ਚੁੱਪਚੀ ਜੀ।
ਉਹ ਇਹ ਕੁਛ ਨਹੀਂ ਵੱਧ, ਉਹ 10 ਰੱਤੀਆਂ ਵੱਧ ਇਹਦੇ ਨਾਲੋਂ।
ਹੈ।
ਤੇਰੇ ਦਾ ਪੀੜ ਹੁੰਦੀ ਰਾਤ ਦਵਾਈ ਲੈਣ ਗਈ, ਗਈਆਂ ਤੁਸੀਂ ਹੋਰ ਪਾਸੇ
ਇਹ ਢਿੱਡ 'ਚ ਪੀੜ ਹੋਣ ਡਈ,
ਲੈ ਤੇ ਮੈਂ ਦਵਾਈ ਲੈਣੀ ਗਈ ਹਾਂ, ਮੈਂ ਥੋੜੀ ਕਿਤੇ ਗਈ ਹਾਂ।
ਹੈਂ। ਅੱਛਾ,
ਉਹਦੇ ਪੇਕੇ ਦਵਾਈ ਦਿੰਦੇ ਆ।
ਦਵਾਈ ਲੈਣ ਗਈ ਉੱਥੇ ਪੇਕੇ ਦੀ ਮਾਂ MBBS doctor ਵਾ।
ਨਹੀਂ ਨਹੀਂ ਭਾਜੀ, ਮੈਂ ਤੇ ਮੁੱਕਰ ਗਈ ਹਾਂ ਵੀ ਮੈਂ ਨਹੀਂ ਜਾਣਾ,
ਹਾਂ,
ਵੇ ਵੇ ਜ਼ਬਾਨ ਇਹਦੀ ਵੇ
ਤੇ ਮੈਂ ਇਹ ਕਹਿੰਦੀ ਵੀ ਮੈਨੂੰ ਕੰਮ ਵਾ ਮਾੜਾ ਜਿਹਾ
ਤੈਨੂੰ ਇਹ ਨਹੀਂ ਪਤਾ ਘਰ ਚ ਕਹਿੰਦੇ ਰੋਟੀ ਪਾਣੀ ਖਾਣਾ ਕਿ ਨਹੀਂ ਖਾਣਾ।
ਵੇਖ ਲੈ
ਮਰਨਾ ਕੋਈ ਹਸਪੀਟਲ ਨਹੀਂ ਆ ਜਿੱਥੇ ਤੁਸੀਂ ਗਈਆਂ ਸੀ।
ਹੱਦ ਹੋ ਗਈ, ਸਾਰੇ ਜਣੇ ਮੇਰੇ ਦੁਆਲੇ ਹੋਈ ਜਾਂਦੇ, ਇਹਨੂੰ ਪੁੱਛੋ ਇਹਨੇ ਖੜਿਆ ਹੀ ਮੈਨੂੰ, ਮੈਂ ਕੀ ਕਰਨ ਜਾਣਾ ਸੀ, ਮੇਰੇ ਕੀ ਲੱਗਦੇ ਸੀ ਉਹ?
ਲੱਤਾਂ ਤੇਰੀਆਂ ਨਾਲ ਲੱਗੀਆਂ, ਉਹਨੇ ਖੜਿਆ ਤੈਨੂੰ?
ਲੈ ਉਹ ਮਾਫੀਆ ਮੰਗੀ ਜਾਂਦੀ ਸੀ, ਹੱਥ ਜੋੜੀ ਜਾਂਦੀ ਸੀ, ਨਹੀਂ ਮੈਨੂੰ ਬਚਾ ਲੈ, ਮੈਂ ਜਾਣਾ ਇੱਕ ਵਾਰੀ ਆਪਣੀ ਮਾਂ ਨੂੰ ਮਿਲ ਕੇ ਆਉਣਾ, ਪੁੱਛ ਲੈ, ਪੁੱਛ ਇਹਨੂੰ, ਮੈਂ ਨਹੀਂ ਜਾਂਦੀ।
ਗਈ ਤਾਂ ਨਾਲ ਤੂੰ ਆ।
ਮਾਂ ਨੂੰ ਮਿਲ ਗਿਆ ਬਾਹਾਂ
ਸਾਨੂੰ ਤਾਂ ਘਰੇ
ਆ ਕਿਹਦਾ ਕਿਹਦਾ ਸੱਚ ਮੰਨੋ।
ਆਕੜੀਆਂ ਇਹਦੀਆਂ ਮਾਂ ਨੂੰ ਮਿਲਣ ਨੂੰ। ਤੂੰ ਨਾ ਉਹ ਗੱਲ ਸੁਣ, ਇਹਨੂੰ ਮੈਂ ਪੱਕੇ ਹੀ ਭੇਜ ਦੇਣਾ, ਆਪਣੀ ਮਾਂ ਨੂੰ ਮਿਲਦੀ ਰਵੇ।
ਸਾਨੂੰ ਤਾਂ ਘਰੇ ਦੱਸਦੀ
ਆਪਣਾ ਬੋਰੀ ਬਿਸਤਰਾ ਗੋਲ ਕਰ ਜਾ, ਸਾਨੂੰ ਨਹੀਂ ਚਾਹੀਦੀ, ਜਾ।
ਆਹੋ ਮੈਨੂੰ ਐਵੇਂ ਆਖੀ ਜਾਂਦੇ।
ਨਹੀਂ, ਤੂੰ ਸਾਨੂੰ ਤਾਂ ਘਰੇ ਸੱਚ ਦੱਸ ਕੇ ਜਾਂਦੀ ਮੈਂ ਉੱਥੇ ਚੱਲੀ ਆ।
ਹਾਂ ਤੇ ਤੁਹਾਨੂੰ ਤੇ ਮੈਂ ਤੇ ਦਵਾਈ ਦਾ ਦੱਸਿਆ ਜੋਬਨ,
ਵੇ ਲਾ ਨਹੀਂ ਬੋਲਣ ਹਟਦੀ, ਅਜੇ ਨਹੀਂ ਬੋਲਣ ਹਟਦੀ।
ਤੂੰ ਤੇ ਨਾਲ ਪੀਗੋ ਰਲੀ ਉਹਦੇ ਵੀ, ਉਹ ਬੋਲੀ ਬੋਲਣ ਦੀ ਸੀ,
ਮੈਂ ਨੀ।
ਹੈਂ
ਆਪ ਉਹਦੇ ਨਾਲ ਰਲੀ ਆ, ਤੈਨੂੰ ਜ਼ਬਰਦਸਤੀ ਲੱਗੀ ਉਹ।
ਤੇ ਹੋਰ ਮੈਂ ਕਿਹਦੇ ਕੋਲ ਲੈਣਾ ਸੀ? ਵੇਨੇ ਕੀ ਮੇਰੇ ਵੱਲ ਕਿਹਾ ਵੀ ਮੈਂ ਖੜਿਆ ਸੀ ਉੱਥੇ ਜਾ ਕੇ ਆਂਦੀ ਉਹਨੂੰ ਲੈ ਜਾਓ, ਉਹਨੇ ਇੱਥੇ ਮੱਲ ਮਾਰ ਲੈਣੀ, ਉਹਨੇ ਸਾਡਾ ਜੀਣਾ ਹਰਾਮ ਕਰ ਦੇਣਾ, ਆ ਜਾਓ ਸਵੇਰੇ ਦੋਵੇਂ ਮਾਂ ਪੁੱਤ ਹੱਥ ਜੋੜ ਕੇ ਲੈ ਜਾਓ, ਏਦਾਂ ਦੀਆਂ ਗੱਲਾਂ ਕੀਤੀਆਂ।
ਤੇ ਆਹ ਕਰਤੂਤਾ ਵਾ।
ਮਾਤਾ, ਮੇਰੇ ਕੋਲ ਤੇ ਹੱਥ ਚੁੱਕਿਆ ਜਾਣਾ, ਤੂੰ ਮਾਰਿਆ ਕਰ ਦੋ ਥੱਪੜ ਇਹਦੇ।
ਤੇਰੇ ਹੱਥ ਟੁੱਟ ਗਏ ਆ, ਚੂੜੀਆਂ ਪਾਈਆਂ ਵਾ।
ਸੁਣ ਮੇਰੀ ਗੱਲ, ਇਹਨੂੰ ਬੂਹੇ ਤੋਂ ਬਾਹਰ ਨਹੀਂ ਆਉਣ ਦੇਣਾ।
ਉਹ ਚੱਲ ਠੀਕ ਆ।
ਕਿਉਂ ਝੂਠ ਬੋਲਦੀ ਆ? ਜੇ ਜਾਣਾ ਸੀ ਪੇਕੇ ਜਾਣਾ ਸੀ, ਦੱਸ ਕੇ ਚੱਲ ਜਾਂਦੀਆਂ ਵੀ ਅਸੀਂ ਉੱਥੇ ਜਾਣਾ ਵਾ। ਇੱਕ ਝੂਠ ਬਦਲੇ ਕਿੰਨੇ ਹੋਰ ਝੂਠ ਤੁਸੀਂ ਬੋਲਦੀਆਂ ਨਾਲ। ਆਵੇ ਬਿੱਲੀ ਵੇ, ਆਵੇ ਬਿੱਲੀ ਵੇ, ਹੋਰ ਗੱਲ ਸਭ ਰਲੀਆਂ।
ਮਾਸੀ ਅਸੀਂ ਤਾਂ ਲਾਗੇ ਗਈਆਂ ਸੀ, ਮੈਂ ਸੋਚਿਆ ਚੱਲ ਪੁੱਛ ਕੇ ਆਵਾਂ ਕੀ ਗੱਲ ਹੋਈ ਆ। ਪੁੱਛ ਕੇ ਜਾਂਦੀ ਤੇ ਇਹਨਾਂ ਜਾਣ ਨਹੀਂ ਸੀ ਦੇਣਾ।
ਪਤਾ ਕੀ ਗੱਲ ਵਾ, ਹੁਣ ਤੇ ਫੋਨਾਂ ਦਾ ਜ਼ਮਾਨਾ ਗਿਆ ਆ ਹਨਾ, ਏਦਾਂ ਜਾ ਕੇ ਸੁਣਾ ਪਤਾ ਲਈਦਾ ਵਾ।
ਉਹ ਨਾ ਕਹਿੰਦੇ ਹੁੰਦੇ ਜਿੰਨਾ ਨਹਾਤਾ ਓਨਾ ਪੁੰਨ।
ਨਹੀਂ ਵੇਖ ਕਿਤੇ
ਤੂੰ ਨਾ ਪਰਮਾਨੈਂਟ ਜਾ ਆਪਣੀ ਮਾਂ ਕੋ, ਨਹੀਂ ਚਾਹੀਦੀ ਸਾਨੂੰ, ਜਾ ਜਾ।
ਆਹੋ ਤੁਸੀਂ ਤੇ ਏਦਾਂ ਹੀ ਕਹਿਣਾ ਵਾ।
ਫੇਰ ਬੋਲਦੀ ਗਾੜੀ ਵੇਖ ਕਿੰਨਾ
ਆਪਣੀ ਨੂੰ ਇੱਕ ਵੱਜੀ ਸੀ ਤੇ ਕਿੱਦਾਂ ਇਹਨਾਂ ਨੇ ਹੱਥ ਚੁੱਕੀ, ਮੈਨੂੰ ਕਿੰਨੀ ਵਾਰੀ ਮਾਰੀਆਂ ਵਾ, ਕਿੰਨੀ ਵਾਰੀ ਕੀਤਾ ਤੁਸੀਂ ਮੇਰੇ ਤੇ ਹੱਥ ਚੁੱਕਿਆ।
ਆ ਵੇਲਾ ਮਿਹਣੇ। ਪ੍ਰੀਤ ਏਦਾਂ ਖਾ ਲੈ
ਉਹ ਕਹਿੰਦੇ ਨੇ ਚੰਦਰੇ ਦਾ ਨਾ ਇੱਕ ਚੰਦਰਾ ਬਿਮਾਰੀ ਹੁੰਦੀ, ਉਹਦਾ ਇਲਾਜ ਹੀ ਛਿੱਤਰ ਵਾ, ਛਿੱਤਰ ਦਾ ਹੀ ਫਾਂਡਾ ਹੁੰਦਾ ਉਹਦਾ।
ਪਿੰਡ ਹੀ ਚਲ ਗਈਆਂ, ਕਿਹਦੇ ਲਾਂਭੇ ਚਲ ਗਈਆਂ ਕਿਤੇ।
ਵੀਰ ਗੁੱਸਾ ਨਾ ਕਰੋ,
ਤੁਹਾਨੂੰ ਵੀ ਪੁੱਛਣ ਵਾਲਾ ਹੈ ਨਹੀਂ ਕੋਈ ਜਿਹੜੀ ਗੱਲ ਵਾ।
ਪੇਕਿਆਂ ਘਰ ਜਾਣਾ ਪੜਦਾ ਕੁੜੀਆਂ ਦਾ, ਉਹ ਗੱਲ ਵੱਖਰੀ ਏ।
ਉਹ ਪਰ ਪੁੱਛ ਕੇ ਜਾਵੇ
ਪੁੱਛ ਕੇ ਗਈ ਉਹਨਾਂ ਨੂੰ ਦੱਸੋ, ਪੁੱਛੋ ਨਹੀਂ ਪੁੱਛ ਕੇ ਗਈ।
ਫਿਰ ਤੈਨੂੰ ਪੁੱਛਿਆ ਇਹਨੇ?
ਵੇ ਮੈਨੂੰ ਨੀ ਕਿਸੇ ਨੇ ਪੁੱਛਿਆ ਤੇ ਆਪ ਉਧਰੀ ਆ।
ਲੈ,
ਮਾਰਿਆ ਕਰ ਆਪਣੇ ਖਸਮਾਂ ਨੂੰ ਪੁੱਛ ਕੇ ਜਾਇਆ ਕਰੋ, ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਅੱਗੇ ਹੀ।
ਚੱਲ ਦੱਸ ਹੁਣ ਕਰ ਗੱਲ।
ਮਾਤਾ ਕਿਉਂ ਝੂਠ ਬੋਲਦੀ ਆ?
ਜਾ ਮੈਂ ਨਹੀਂ ਕਦੀ ਝੂਠ ਮਾਰਿਆ, ਤੂੰ ਝੂਠ ਮਾਰਦੀ ਆ।
ਇੱਥੇ ਬੈਠੀ ਨੂੰ ਤੈਨੂੰ ਪੁੱਛਿਆ।
ਲੈ ਮਾਤਾ ਉਹਦਾ ਤੂੰ ਵੀ ਝੂਠੀ ਆ, ਮੇਰੇ ਸਾਹਮਣੇ ਓਦਾਂ ਪੁੱਛਿਆ ਸੀ।
ਪ੍ਰੀਤ ਮੇਰੀ ਗੱਲ ਸੁਣ,
ਓਏ ਚੁੱਪ ਕਰੋ ਤੁਸੀਂ, ਹੁਣ ਸੱਚੀਆਂ ਹੋ ਗਈਆਂ ਜੇ।
ਚੱਲ ਮਿਹਰਬਾਨ ਆਪਣੇ ਘਰ।
ਮੇਰੀ ਗੱਲ ਸੁਣ। ਨੀ
ਤੂੰ ਤੇ ਚੁੱਪ ਹੀ ਕਰ ਜਾ, ਠੀਕ ਆ? ਵੇਖ
ਆ ਨੌਵਾਂ ਧੀਆਂ ਵੇਖ ਲੋ, ਆਹ ਨਵਾਂ ਧੀਆਂ ਦੇ ਲੱਛਣ।
ਅੱਜ ਤੋਂ ਬਾਅਦ ਇੱਕ ਦੂਜੀ ਨਾਲ ਤੁਸੀਂ ਇਕੱਠੀਆਂ ਨਹੀਂ ਜਾਣਾ, ਠੀਕ ਆ? ਤੇਰੀ ਦਵਾਈ ਮੈਂ ਲਿਆ ਕੇ ਦਊਂ, ਮੈਂ ਚੱਲੂ ਨਾਲ ਤੇਰੇ, ਠੀਕ ਆ? ਕਿੱਥੋਂ ਦਵਾਈ ਲਿਆਉਣੀ?
ਵੇਂਦੀ ਵੇਖ ਕਿੱਦਾਂ ਵੇਖ, ਜਿੱਦਾਂ ਇੱਕੇ ਝਟਕੇ ਖਾ ਜਾਣਾ ਹੁੰਦਾ ਵਾ।
ਮੈਂ ਤੈਨੂੰ ਚੰਗਾ ਨੀ ਲੱਗਦਾ।
ਇਹਨੂੰ ਸੰਗਲ ਪਾ ਕੇ ਰੱਖ, ਸੰਗਲ ਪਾ ਕੇ।
ਮੈਨੂੰ ਤਾਂ ਲੱਗਦਾ ਦੋਵਾਂ ਨੂੰ ਪਾ।
ਕਿਉਂ, ਕੀ ਗੱਲ ਆ? ਮੈਂ ਮੱਝ ਸੰਗਲ ਪਾ ਕੇ ਰੱਖਣ?
ਚੁੱਪ।
ਆਪਣੀ ਨੂੰਹ ਨੂੰ ਸੰਭਾਲ, ਗੱਲਾਂ ਕਰਦੇ
ਹਾਏ
ਹੁਣ ਤੂੰ ਜਾਈ ਨਾ ਹੋਣਾ,
ਬਹੁਤੀਆਂ ਤੁਸੀਂ।
ਵੇਖ ਪਿੰਦਰ ਸਿਆ, ਵੇਖ ਇਹਨਾਂ ਦੀਆਂ ਰਲੀਆਂ, ਵੇਖ ਚੁੱਕਦੀਆਂ, ਵੇਖ ਕਿੱਦਾਂ ਬੋਲਦੀਆਂ ਜ਼ਬਾਨਾਂ
ਮੈਂ
ਹੁਣ ਜਾਈ
ਪੈ ਗਈ ਠੰਡ,
ਵੇਖ ਹੈ।
ਤੂੰ ਨਾ ਹੋਣਾ।
ਫਿਰ ਕਹਿਣਾ ਅਸੀਂ ਨੀ ਚੰਗੀਆਂ, ਸੱਸਾਂ ਨੀ ਚੰਗੀਆਂ।
ਪੈ ਗਈ ਠੰਡ।
ਤੁਹਾਨੂੰ ਪੈ ਗਈ ਹੈ ਨਾ, ਜਦੋਂ ਕੋਈ ਗੱਲ ਹੁੰਦੀ ਹੱਥ ਚੁੱਕਣ ਲੱਗ ਪੈਂਦੇ ਹੋ।
ਹਾਂ,
ਆ ਫੜ ਲੈ ਖੁੱਡੀ ਦੇ ਲਾਹ ਪਾਸੇ।
ਚੱਲ ਬਵੋ, ਚੱਲ ਵੇ। ਪਿੰਦਰ ਸਿਆ, ਮੇਰੀ ਗੱਲ ਸੁਣ, ਹੱਥ ਨਾ ਪੁੱਤ ਚੁੱਕਿਆ ਕਰ, ਚੰਗੇ ਨਹੀਂ ਲੱਗੀਦਾ। ਤੇ ਆ ਕੰਧ ਨੂੰ ਮਾਰ ਲਿਆ ਤੇ ਆ ਜਨਾਨੀ ਨੂੰ ਮਾਰ ਲਿਆ।
ਮੈਂ ਮਾਸੀ ਜੀ ਇੱਕ ਗੱਲ ਕਹੀ ਆ ਨਾ ਵੀ ਇੱਕ ਚੰਦਰਾ ਬਿਮਾਰੀ ਹੁੰਦੀ ਆ, ਹੱਥ ਤੇ ਲੱਗਦੀ ਆ, ਨਹੁੰ ਤੇ ਹੁੰਦੀ ਆ, ਤੇ ਉਹਦਾ ਫਾਂਡਾ ਛਿੱਤਰ ਦਾ ਹੀ ਹੁੰਦਾ ਵਾ। ਇਹ ਨਹੀਂ ਮੰਨਦੀ ਉਹਦਾ ਛਿੱਤਰ ਤੋਂ ਬਿਨਾਂ।
ਗੋਬਿੰਦਪਾਲ, ਜੇ ਛਿੱਤਰ ਇੰਨਾ ਕੁ ਨਾ ਹੋਵੇ ਵੀ ਏਡੀ ਲੰਮੀ ਜ਼ਬਾਨ ਵਾ, ਤੈਨੂੰ ਕੀ ਪਤਾ?
ਉਹ ਮਾਂ ਦੀ ਇਹ ਤੋਂ ਵੀ ਲੰਮੀ ਆ, ਮਾਂ ਦੀ ਇਹ ਤੋਂ ਵੀ ਲੰਮੀ ਆ।
ਅਸੀਂ ਵੱਸਦੇ ਆ। ਆਹੋ,
ਉਹਨੂੰ ਸੋਨੀ ਨੇ ਉਹਦੇ ਕੁੱਟ ਲਿਆ ਤੇ ਕਰੀ ਜਾਵੇ ਕੀ ਹੋ ਗਿਆ, ਦੋ ਜੀ ਨੂੰ ਲੜਦੇ ਹੀ ਆ, ਲੜਦੇ ਆ।
ਪਤਾ ਹੀ ਨਹੀਂ ਘਰ ਚ ਕੀ ਹੋਇਆ ਵਾ।
ਅੰਦਰ ਦਿੱਤੀ 2 ਦਿਨਾਂ ਤੋਂ, ਰਾਤ ਦੀ ਅੰਦਰ ਦਿੱਤੀ, ਅਗਲੇ ਦਿਨ ਕੱਢੀ ਜਾ ਕੇ।
ਵੇਖ ਲਾ, ਆਹ ਤੂੰ ਗੱਲ ਮੇਰੇ ਨਾਲ ਅੱਜ ਕੀਤੀ, ਤੂੰ ਵੀ ਨੀ ਉਦਣ ਦਾ ਬਸ ਰਿਆ, ਵਿੱਚੇ ਵਿੱਚ ਸੜੀ ਜਾਣ ਡਿਆ ਵਾ।
ਉਹ ਮੈਂ ਕਰਾਂ ਕੀ, ਮੈਂ ਤੇ ਆਪ ਉਸ ਵੇਲੇ ਨੂੰ ਕੋਸਣ ਡਿਆ ਜਦੋਂ ਉਹ ਵਿਚਾਰੀ ਵਿਆਹ ਤੀ ਉੱਥੇ, ਤੇ ਹੁਣ ਉਹ ਇਹ ਉਹਨੂੰ ਕਹਿਣ ਗਈਆਂ ਹੀ ਉਹ ਦੋਵੇਂ ਜਾਣੀਆਂ ਵੀ ਆ ਕੇ ਤੇ ਲੈ ਜਾਓ ਉਹਨੂੰ।
ਗੱਲ ਹੀ ਇਹੋ ਵਾ।
ਆਹ ਗੱਲ ਹੀ ਉਹ।
ਹਾਂ ਹਾਂ, ਇਹ ਗੱਲ ਹੀ ਇਹੋ ਹੀ ਆ ਵੀ ਕਹਿਣ ਗਈਆਂ ਵੀ ਲੈ ਜਾਓ।
ਕੱਤੇ ਨੇ ਕਿੱਦਾਂ ਮੋਢੇ ਤੇ ਮਾਰ ਮੋਢੇ ਹਿਲਾਤਾ। ਏਦਾਂ ਮਾਰਦਾ ਜਿੱਦਾਂ ਜਨਾਨੀ ਦੀ ਲੋੜ ਹੀ ਨਹੀਂ ਹੁੰਦੀ। ਇਹਨੂੰ ਪਰੌਂਠੇ ਕਿਸੇ ਨੇ ਦੇ ਦੇਣੇ ਪਕਾ ਕੇ। ਕਿਹੜੇ ਵੇਲੇ ਕਰੀ ਕੱਤੀ ਦਾ ਮੈਂ ਸੋਚ ਲਿਆ ਤੇ ਫਾਹੇ ਚ ਫਸ ਗਈ। ਚੱਲ ਜਾ ਇੱਥੋਂ, ਏਦਾਂ ਕਰਨਾ ਹੀ ਹੁਣ।
ਹੱਦ ਹੋ ਗਈ ਏ ਤੇਰੀ। ਤੂੰ ਤੇ ਨਹੀਂ, ਮੇਰੀ ਗੱਲ ਤੇ ਸੁਣ, ਕੰਮ ਤੇਰਾ ਕੀ ਹੋ?
ਚੱਲ ਜਾ, ਮੈਂ ਕਿਹਾ ਮੈਨੂੰ ਨੀ ਲੋੜ ਤੇਰੀ, ਨਿਕਲ ਇੱਥੋਂ ਜਾ। ਹੈਂ ਨੀ ਮੂੰਹ ਬੰਦ ਕਰ ਲੈ ਆਪਣਾ, ਗਿਰਗਟ ਵਾਂਗੂ ਤੂੰ ਰੰਗ ਬਦਲ ਜਾਂਦੇ ਹਰ ਵਾਰੀ।
ਹਾਂ, ਨਹੀਂ, ਹੌਲੀ ਬੋਲ, ਹੌਲੀ ਬੋਲ, ਅੰਨਾ ਨਹੀਂ ਮਾਰ।
ਐ ਕਰਦੀ ਜਿੱਦਾਂ ਕਿ ਨਹਾਉਂਦੀ ਰਵੇ, ਸੌਂਦੀ ਰਵੇ, ਮੈਨੂੰ ਨੀ ਕੋਈ ਡਰ। ਇਹਦਾ ਅੰਤਰੀ ਦਾ ਮੈਂ ਸੋਚਿਆ ਸੀ।
ਮੇਰੀ ਸੁਣ ਗੱਲ, ਹਾਂ, ਮੇਰੀ ਸੁਣੇਗੀ ਵੀ? ਕੀ ਕਿੱਡੀ ਕਾਫਤ ਆ ਗਈ ਹੈ ਨੀ ਹੈ? ਹਲੇ ਤੇ ਗੋਂਗਲੋਂ ਤੇ ਮਿੱਟੀ ਚੜੀ ਆ ਜਿਹੜੇ।
ਤੇਰੇ ਸਿਆਪੇ ਸਾਰੇ ਤੇਰੇ, ਤੇਰੀਆਂ ਸਕੀਮਾਂ ਸੀ, ਤੂੰ ਹੀ ਖੜਿਆ ਮੈਨੂੰ ਨਾਲ ਤੇ ਨਾਲ ਲਾਤਾ ਉੱਥੇ ਮੇਰਾ।
ਨਹੀਂ ਮੇਰੀ, ਨਹੀਂ ਮੇਰੀ। ਅੱਛਾ, ਤੇ ਕੰਮ ਕਿਹਦਾ ਸੀ? ਦਵਿੰਦਰ, ਤੈਨੂੰ ਪਤਾ ਇੱਥੋਂ ਦੀ ਉੱਥੇ ਨਹੀਂ ਤੁਰਦੀ, ਐਡਾ ਵੱਡਾ ਰਿਸਕ ਵਾਲਾ ਕੰਮ ਮੈਂ ਕੀਤਾ ਹੈ।
ਕੋਈ 1500 ਨਹੀਂ, ਕੋਈ ਨਹੀਂ, ਮੇਰੇ ਪੈਸੇ ਹੁਣ ਮੈਨੂੰ ਦੇਈ ਪੂਰੇ। ਮੈਂ ਦੱਸਤਾ, ਜਾਂ ਤੂੰ ਮੇਰਾ ਸਾਥ ਨਹੀਂ ਦਿੰਦੀ।
ਅੱਛਾ, 1500 ਬਦਲੇ ਹੋਰ 1500 ਮੈਂ ਕਢਾਉਣਾ ਵਾ, ਉਹ ਤੇ ਗਏ ਸਮਝ ਤੇਰੇ। ਤੇ ਦੂਜੀ ਗੱਲ,
ਮੈਂ ਤੈਨੂੰ ਕਿਹਾ ਚੁੱਪ ਕਰਕੇ ਨਾ ਬੂਹਿਓਂ ਬਾਹਰ ਹੋ ਜਾ।
ਮੇਰੀ ਗੱਲ ਸੁਣ ਲੈ, ਸੁਣੇਗੀ ਵੀ?
ਕੋਈ ਨਹੀਂ ਸੁਣਨੀ ਹੁਣ, ਵੇਖ ਲਈਆਂ ਤੇਰੀਆਂ ਗੱਲਾਂ ਮੈਂ ਬੜੀ ਬੜੀ।
ਜਿੱਦਾਂ ਤੱਤੇ ਜਿੱਦਾਂ, ਓਏ ਚੁੱਪ ਕਰ। ਇਹ ਤੇਰਾ ਇਰਾਦਾ ਸੀ ਵੀ ਜਿੱਦਾਂ ਉਹ ਖਲੋਤੇ ਸੀ ਨਾ ਉੱਥੇ ਬੁਰਸਿਆਂ ਵਾਂਗੂ, ਮੈਨੂੰ ਤੇ ਐ ਲੱਗਦਾ ਸੀ ਜਿੱਦਾਂ ਘਰ ਨਹੀਂ ਵੜਨ ਦੇਣਾ। ਨਹੀਂ, ਸ਼ੁਕਰ ਕਰ ਉਹਨਾਂ ਸਾਨੂੰ ਅੰਦਰ ਵੜਨ ਦਿੱਤਾ ਵਾ। ਤੇਰਾ ਇਰਾਦਾ ਤੇਰੇ ਮਾਂ
ਆਹ ਬੰਦਾ ਮਾਰ ਕੇ ਆ ਗਈਆਂ ਸੀ ਬਾਹਰ, ਅਸੀਂ ਬੜਾ ਵੱਡਾ ਗੁਨਾਹ ਕਰ ਦਿੱਤਾ ਸੀ, ਪੇਕੇ ਹੀ ਚਲ ਗਈਆਂ, ਨਿਕਲ ਤੇ ਨਹੀਂ ਗਈ ਕਿਤੇ।
ਨਹੀਂ ਤੇ ਫਿਰ ਉਹਨੂੰ ਆਂਦੀ ਉਦੋਂ ਤੇ ਕਿਤੇ ਤੇਰੇ ਮੂੰਹ 'ਚ ਕਿਤੇ ਘੁੰਗਣੀਆਂ ਪਈਆਂ ਸੀ।
ਕਿੱਦਾਂ ਮੇਰਾ ਮੋਢੇ ਘੁਮਾਏ।
ਹੈਂ?
ਪੈਰ ਦੀ ਪੈਰ ਤੂੰ ਐ ਰੰਗ ਵਟਾ ਜਾਣੀ ਜਿੱਦਾਂ ਕੀ ਉੱਥੇ ਤੂੰ ਆਪਣੇ ਟੱਬਰ ਦੀ ਬਣ ਗਈ ਵੀ ਮੇਰਾ ਕਸੂਰ ਇੰਨੇ ਖੜਿਆ, ਠੀਕ ਆ?
ਤੇ ਤੇਰਾ ਇਰਾਦਾ ਤੇਰੇ
ਫਰੀ ਚ ਨਹੀਂ ਮੈਂ ਖੜਿਆ, ਪੈਸੇ ਤਾਂ ਮੈਂ ਤੂੰ ਇੱਥੇ ਇੱਥੇ ਨਹੀਂ ਹਿਲਦੀ, ਪਤਾ ਨਾ।
ਤੇ ਫਿਰ ਤੂੰ ਕਹਿੰਦੀ ਉੱਥੇ ਆਪਣੇ ਖਸਮ ਨੂੰ ਵੀ ਮੈਨੂੰ ਮੈਂ ਪੈਸਿਆਂ ਤੇ ਖੜੀ ਆ, ਹੈਂ?
ਹਾਂ,
ਉਦੋਂ ਤੇ ਤੇਰੇ ਮੂੰਹ ਤੇ ਜ਼ਬਾਨ ਨਿਕਲੀ।
ਆਵੇ ਭੈਣਾ ਆਵੇ, ਬਹੁਤ ਹੋ ਗਿਆ, ਬਹੁਤ ਵੇਖ ਲਿਆ ਤੇਰਾ ਮੈਂ, ਠੀਕ ਆ?
ਹਾਂ ਵੇਖ ਲਿਆ। ਹਾਂ
ਸਿਆਪੇ ਤੇਰੇ ਦਿਲ ਚ ਖੋਟ ਹੀ ਤਾਂ ਤੂੰ ਫੋਨ ਉੱਥੇ ਛੱਡ ਕੇ ਆਈ ਆਪਣਾ। ਅੱਗ ਲੱਗੀ ਤੈਨੂੰ, ਕਿੱਧਰ ਦੀ ਨੇਰੀ ਚੜੀ ਸੀ?
ਭੈਣੇ ਮੈਨੂੰ ਕੀ ਪਤਾ ਸੀ ਫੋਨ ਮੇਰਾ ਉੱਥੇ ਕਿੱਦਾਂ ਰਹਿ ਗਿਆ। ਆ ਤੇ ਜਿਹੜਾ ਨਹੀਂ ਪਤਾ ਲੱਗਣਾ ਉਹ ਵੀ ਲੱਗਾ। ਤੇ ਨਾਲੇ ਤੇਰਾ ਇਰਾਦਾ ਤੇਰੇ ਮੋਰ ਤੱਤੇ ਹੋ ਗਏ ਤੇ ਮੈਂ ਵੀ ਕਰਾ ਲੈਂਦੀ। ਨਹੀਂ ਮੇਰੀ ਤੇ ਸੱਸ ਦਾ ਸੁਭਾਅ ਦਾ ਤੈਨੂੰ ਪਤਾ ਹੀ ਆ ਕਈ ਕੋ ਆ ਤੇਰੀ ਸੱਸ ਨੇ ਕੀ ਕਰਤੂਤ ਕੀਤੀ ਆ, ਸੰਗਲ ਪਾ ਲਓ ਇਹਨੂੰ ਇਹ। ਕਿਉਂ
ਤੇਰੇ ਸਾਹਮਣੇ ਮੈਂ ਨਹੀਂ ਪੁੱਛਿਆ ਇਹਨੂੰ? ਪੁੱਛਿਆ ਨਾ, ਪੁੱਛ ਕੇ ਗਈ ਨਾ, ਰਾਹ ਤੇ ਬੈਠੀ ਸੀ।
ਮੈਨੂੰ ਨਹੀਂ ਪਤਾ।
ਫੇਰ ਤੇ ਮੁੱਕਰ ਗਈ ਕਿਉਂ? ਤੂੰ ਜਦੋਂ ਕਿਹਾ ਮੈਂ ਵੇਹਨੀ ਆ, ਜਾ ਪੁੱਛ ਭਲੇ।
ਤੇ ਫਿਰ ਤੇ ਜੇ ਤੂੰ ਮੁੱਕਰ ਸਕਦੀ ਉਹ ਨਹੀਂ ਮੁੱਕਰ ਸਕਦੀ। ਤੂੰ ਅਸੀਂ ਕਿੱਦਾਂ ਹੁਣ ਮੇਰੀ ਕੁੱਤੇ ਖਾਣੀ ਕਰਨ ਡਈ, ਇੱਕ ਤੇਰੇ ਨਾਲ ਗਈ ਹੈ, ਦੂਜੀ ਮੈਂ ਬਦਨਾਮੀ ਕਰਾ ਲਈ।
ਕੀ ਸਵਾਰਿਆ, ਕੀ ਸਵਾਰਿਆ ਨਾਲ ਜਾ ਕੇ, ਕੀ ਸਵਾਰਿਆ?
ਮਾਂ ਨਾਲ ਦੁੱਖ ਸੁੱਖ ਤੇ ਘਰ ਹੀ ਆਈ ਆ ਨਾ, ਦੱਸ ਆਈ ਨਾ ਉਹਨੂੰ ਵੀ ਆਣ ਕੇ ਲੈ ਜਾਓ ਨਾ।
ਕੀ ਤੁਰਿਆ ਯਾਰ ਤੇ 200 ਕਰਨ ਨੂੰ ਮੈਂ ਫੋਨ ਤੇ ਕਰ ਲੈਂਦੀ।
ਇੰਨਾ ਮੈਂ ਤੇਰਾ ਕਰਦੀ ਆ ਤਾਂ ਵੀ ਝਾੜ ਝਾੜ ਮਾਰਦੀ ਆ।
ਨਹੀਂ, ਇੱਕ ਚਪੇੜ ਤਾਂ ਏਦਾਂ ਉਬਲ ਉਬਲ ਪੈਂਦਾ ਸੀ, ਚਪੇੜ ਮਾਰੀ ਉਹਨੂੰ, ਮਾਰੀ ਕਿੱਦਾਂ ਇਹਨੇ, ਕਿੰਨੀ ਵਾਰੀ ਮੇਰੇ ਮਾਰੀਆਂ ਇਹਨੇ। ਮੈਂ ਕਦੇ ਗੱਲ ਕੀਤੀ, ਕਦੇ ਪਿੱਛੇ ਦੱਸਿਆ ਇਹਨੂੰ?
ਬਤਾ
ਮੇਰੀਆਂ ਚਪੇੜਾਂ ਦਾ ਨੀ ਦੁੱਖ, ਇਹਨਾਂ ਸਾਰਿਆਂ ਦੇ ਖੱਤਿਆਂ ਨੂੰ ਉਹਦਾ ਦੁੱਖ ਆਉਂਦਾ ਹੀ ਉਹ, ਇਹਦਾ ਦੁੱਖ ਆਉਂਦਾ ਹੀ ਉਹ। ਇਹਦਾ ਤਾਂ ਮੈਂ ਪਤਾ ਨੀ ਕਿਹੜੇ ਵੇਲੇ ਘੜੀ ਸੋਚ ਲਿਆ ਨਾ ਖੱਤੀ ਦਾ ਤੇ ਆਪਣੀਆਂ ਜੜ੍ਹਾਂ 'ਚ ਬਾਲ ਲਿਆ, ਆਪਣਾ ਬੇੜਾ ਗਰਕ ਕਰ ਲਿਆ।
ਮੈਨੂੰ ਤੇ ਵੇਖ ਵੇਖ ਤੇਰੇ ਨਾਲ ਬੜਾ ਹੀ ਤਰਸ ਆਉਣ ਡਿਆ ਈ। ਜ਼ਾਲਮਾਂ ਨੇ ਕਿੱਦਾਂ ਮਾਰਿਆ।
ਜਦੋਂ ਨੀ ਉਦੋਂ ਮੇਰੇ ਜੁੰਡੇ ਫੜ ਲੈਂਦਾ, ਜਦੋਂ ਨੀ ਉਦੋਂ ਮੇਰੇ ਜੁੰਡੇ ਫੜ ਲੈਂਦਾ। ਜਿੱਦਾਂ ਮੇਰਾ ਕੋਈ ਪਿੱਛੇ ਹੁੰਦਾ ਨੀ ਮੈਂ ਕਦੇ ਸੁਣਾ।
ਏਦਾਂ ਹੀ ਹੈ ਤੇ ਤੇਰੇ ਸਾਰੇ ਹੀ ਆ, ਪਰ ਹਿੰਮਤ ਵਾਲੇ ਨਹੀਂ ਆ। ਹੁੰਦੇ ਹਾਂ ਆਉਂਦੇ ਹਾਂ ਭਰ ਕੇ ਗੱਡੀ ਉੱਥੋਂ ਲਿਆਉਂਦੀ ਸੀ ਪੰਚਾਇਤ ਤੇ ਇਹਨੂੰ ਖੜਦੇ ਹੈਂ।
ਨਹੀਂ, ਤੂੰ ਉੱਥੇ ਇੰਨੀ ਗੱਲ ਵੀ ਕਹਿ ਸਕਦੀ ਵੀ ਕੋਈ ਨੀ ਭਾਜੀ, ਦਵਾਈ ਲੈਣ ਲੱਗ ਗਈਆਂ ਤੇ ਜੇ ਮੈਂ ਘਰੋਂ ਹੋ ਵੀ ਆਈ ਆ ਤੇ ਕਿਹੜੀ ਗੱਲ, ਮਾਪੇ ਪੇਕੇ ਆ, ਪਰ ਨਾ।
ਲੈ ਹਾਏ ਹਾਏ ਨੀ ਮੈਂ ਕੀ ਕਰਦੀ, ਉਹ ਤੇ ਵਕੀਲਾਂ ਵਾਂਗੂ ਐ ਇਕੱਠੇ ਹੋਏ ਸੀ, ਪਰਚੀ ਲਿਆ, ਦਵਾਈ ਲਿਆ, ਫੋਨ ਲਿਆ। ਨਹੀਂ ਮੈਨੂੰ ਤੇ ਨਾ ਬੋਲਣ ਜੋਗੀ ਨਹੀਂ ਛੱਡਿਆ। ਜਦੋਂ ਝੂਠ ਸੱਚ ਬੋਲਣ ਡੀਆਂ ਸੀ ਤੇ ਬੋਲਣ ਡੀਆਂ ਸੀ ਝੂਠ, ਬੋਲਣ ਡੀਆਂ ਸੀ ਝੂਠ, ਪਰ ਫੜੀਆਂ ਤੇ ਆਪ ਗਈਆਂ ਜਦੋਂ ਉੱਥੇ ਫੋਨ ਛੱਡ ਆਈਆਂ। ਆ ਮੈਂ ਤੇ ਕਦੀ ਵੀ ਨਹੀਂ ਫੜੀ ਜਾਵਾਂ, ਮੈਂ ਤੇ ਏਡੇ ਵੱਡੇ ਕਾਰੇ ਕਰਦਾ, ਮੈਂ ਤਾਂ ਨਹੀਂ ਫੜੀ ਜਾਂਦੀ। ਆ ਮਾਰ ਤੇ ਹੀ ਇਥੋਂ ਖਾ ਗਈ ਜਿਹੜਾ ਤੱਤੜਾ ਫੋਨ ਉੱਤੇ ਰਹਿ ਗਿਆ। ਓਦਾਂ ਤੇਰੀ ਮਾਂ ਚੁੱਕੇ ਨਾ ਚੁੱਕੇ 50 ਫੋਨ ਨਾਲ ਇੱਕ ਬੈਲ ਤੇ ਖਰੇ ਜੋ ਬੰਦਾ ਫੋਨ ਚੁੱਕ ਲਿਆ ਈ।
ਨਹੀਂ, ਮੈਂ 2 ਦਿਨ ਲਾਉਂਦੀ, 2 ਦਿਨ ਲਾਉਂਦੀ ਰਹੀ, ਨਕੱਤੀ ਨੇ ਚੁੱਕਿਆ ਨੀ, ਹਾਰ ਕੇ ਗਈ ਹਾਂ।
ਤੇਰੀ ਮਾਂ ਦਾ ਵੀ ਬੇੜਾ ਗਰਕ ਹੋ ਗਿਆ ਈ ਓ। ਹਾਂ
ਹੁਣ ਵੇਖ ਕਿੱਡੀ ਛੇਤੀ ਚੁੱਕ ਲਿਆ।
ਅੱਜ ਪਾਤਾ ਹੀ ਪਾਣੀ, ਅੱਜ ਪਾਤਾ ਹੀ ਭਿੰਡੀਆਂ ਚ ਉਹਨੇ ਪਾਣੀ ਫਿਰ। ਆਹ ਬਸ ਕਰ ਹੁਣ ਬੁਸਕੀ ਜਾਣਾ ਵਾ, ਮੈਂ ਚੱਲੀ ਓ। ਹੋਰ ਮੈਂ ਇੱਧਰ ਨੂੰ ਆ ਗਏ ਤੇ ਕਹਿਣਾ ਫੇਰ ਆ ਗਈ ਆ। ਹੁਣ ਐਵੇਂ ਨਾ ਮਗਰਮੱਛ ਦੇ ਸੂਟੀ ਚੱਲ, ਇਹੋ ਜਿਹੀਆਂ ਮੈਨੂੰ ਕਿਤੇ 50 ਵਾਰੀ ਵੱਜੀਆਂ ਵਾ, ਕਿਤੇ ਨੀ ਤੇਰੀਆਂ ਫੀਤੀਆਂ ਲੱਥ ਗਈਆਂ। ਉੱਠ ਕੇ ਤੇ ਕੰਮ ਕਰ ਲੈ ਕੋਈ, ਮੈਂ ਵੀ ਲੀੜੇ ਚੇਂਜ ਕਰ ਲਾਂ ਜਾ ਕੇ। ਹੱਦ ਹੋਈ ਆ, ਉਤੋਂ ਚੋਰੀਆਂ ਕਮਾਉਣੀਆਂ ਤੇ ਨਾਲੇ ਛਿੱਤਰ ਤੇ ਫਿਰ ਖਾਣੇ ਹੀ ਆ। ਕਰਤੂਤਾਂ ਸਾਡੀਆਂ ਚੰਗੀਆਂ ਵਾ।